ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਿੱਖ ਇਤਿਹਾਸ ਨਾਲ ਜੁੜੇ ਕੁਝ ਸਵਾਲ ਪੁੱਛਾਂਗੇ। ਸੋ ਆਓ ਆਪਾਂ ਸ਼ੁਰੂ ਕਰੀਏ। ਪਹਿਲੇ ਗੁਰੂ ਸਾਹਿਬਾਨ ਜੀ ਦਾ ਕੀ ਨਾਮ ਹੈ? ਆਪਸ਼ਨ ਪਹਿਲੀ ਗੁਰੂ ਗੋਬਿੰਦ ਸਿੰਘ ਜੀ, ਆਪਸ਼ਨ ਦੂਜੀ ਗੁਰੂ ਨਾਨਕ ਦੇਵ ਜੀ, ਆਪਸ਼ਨ ਤੀਜੀ ਗੁਰੂ ਅਰਜਨ ਦੇਵ ਜੀ। ਸੰਗਤ ਜੀ, ਇਸ ਦਾ ਸਹੀ ਜਵਾਬ ਗੁਰੂ ਨਾਨਕ ਦੇਵ ਜੀ ਹੈ। ਸ਼ਹੀਦਾਂ ਦੇ ਸਰਤਾਜ ਕੌਣ ਹਨ? ਪਹਿਲੀ ਆਪਸ਼ਨ ਗੁਰੂ ਨਾਨਕ ਦੇਵ ਜੀ, ਦੂਜੀ ਆਪਸ਼ਨ ਗੁਰੂ ਤੇਗ ਬਹਾਦਰ ਜੀ, ਤੀਜੀ ਆਪਸ਼ਨ ਗੁਰੂ ਅਰਜਨ ਦੇਵ ਜੀ। ਸੰਗਤ ਜੀ, ਇਸ ਦਾ ਸਹੀ ਜਵਾਬ ਗੁਰੂ ਅਰਜਨ ਦੇਵ ਜੀ ਹੈ। ਤੀਜਾ ਸਵਾਲ, ਗੁਰੂ ਨਾਨਕ ਦੇਵ ਜੀ ਦੇ ਨਾਲ ਕਿੰਨੇ ਸਾਥੀ ਰਹਿੰਦੇ ਸਨ? ਆਪਸ਼ਨ ਪਹਿਲੀ ਦੋ, ਦੂਜੀ ਆਪਸ਼ਨ ਤਿੰਨ, ਤੀਜੀ ਆਪਸ਼ਨ ਇੱਕ। ਸੋ ਸੰਗਤ ਜੀ, ਆਪ ਜੀ ਦੱਸਣਾ ਕਰੋ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਕਿੰਨੇ ਸਾਥੀ ਰਹਿੰਦੇ ਸਨ। ਸੋ ਆਪਾਂ ਅਗਲੀ ਵੀਡੀਓ ਵਿੱਚ ਜਾਣਾਂਗੇ ਕਿ ਕਿੰਨੇ ਸਾਥੀ ਰਹਿੰਦੇ ਸਨ। ਜਿੰਨੀਆਂ ਵੀ ਸੰਗਤਾਂ ਨੂੰ ਪਤਾ ਹੈ, ਸੋ ਸਾਰੀਆਂ ਸੰਗਤਾਂ ਕਮੈਂਟਾਂ ਰਾਹੀਂ ਆਪਣਾ ਜਵਾਬ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।